5 ਵਰ੍ਹਿਆਂ ਦੇ ਹਰਬੀਰ ਦਾ ਬੜੀ ਦਰਿੰਦਗੀ ਦੇ ਨਾਲ, ਤੇ ਜਦੋਂ ਦਰਿੰਦਗੀ ਦੇ ਨਾਲ ਬੱਚੇ ਦੇ ਕਤਲ ਹੁੰਦੇ ਨੇ ਤੇ ਫਿਰ ਦੁੱਖ ਕਿੰਨਾ ਕੁ ਹੁੰਦਾ ਹੈ, ਇਤਿਹਾਸ ਨੂੰ ਪੜ੍ਹ ਕੇ ਦੇਖੋ। ਤੇ ਅੱਜ ਚਾਹੀਦਾ ਸੀ ਸਰਕਾਰ ਵੱਖਰਾ ਕਮਿਸ਼ਨ ਬਿਠਾਉਂਦੀ ਔਰ ਤੁਰੰਤ ਉਸ ਕਰਿੰਦੇ ਨੂੰ ਫੜ ਕੇ 24 ਘੰਟਿਆਂ 'ਚ ਚੁਰਾਹੇ 'ਚ ਟੰਗ ਕੇ ਜਨਤਾ ਦੇ ਵਿੱਚ ਗੋਲੀ ਉਵੇਂ ਮਾਰਦੀ, ਜਿਵੇਂ ਪੰਜਾਬ ਦੇ ਪੁੱਤ ਕਦੇ ਪੰਜਾਬ ਪੁਲਿਸ ਨੇ ਉਹ ਮੁਕਾਬਲੇ ਬਣਾ ਕੇ ਮਾਰੇ ਸੀਗੇ। ਸ਼ਰਾਬ ਪੀ ਕੇ ਮਰ ਜਾਏ ਕੋਈ, 10 ਲੱਖ ਦਾ ਮੁਆਵਜ਼ਾ ਲੈ ਕੇ ਚਲੇ ਜਾਂਦੇ ਨੇ। ਇੱਥੇ ਮੁੱਖ ਮੰਤਰੀ ਸਾਹਿਬ ਨਹੀਂ ਆਏ। ਮੁੱਖ ਮੰਤਰੀ ਸਾਹਿਬ ਨੇ ਇਸ ਪਰਿਵਾਰ ਨਾਲ ਹਮਦਰਦੀ ਤਾਂ ਕੀ ਕਰਨੀ ਸੀ, ਉਲਟਾ ਬਿਆਨ ਦਿੱਤਾ, ਪ੍ਰਵਾਸੀਆਂ ਨੂੰ ਮੈਂ ਕੱਢ ਨਹੀਂ ਸਕਦਾ, ਕਾਨੂੰਨ ਹੀ ਹੈ ਨਹੀਂ। ਅਸੀਂ ਤੇਰੇ ਤੋਂ ਪ੍ਰਵਾਸੀ ਕੱਢਣ ਦੀ ਮੰਗ ਕਦੋਂ ਕੀਤੀ ਸੀ? ਅਸੀਂ ਤਾਂ ਕਿਹਾ ਸੀ ਜਿਹੜੇ ਪ੍ਰਵਾਸੀ ਅਪਰਾਧੀ ਪ੍ਰਵਾਸੀ ਬਣ ਕੇ ਆਏ ਹੋਏ ਨੇ, ਉਹਨਾਂ ਅਪਰਾਧੀ ਪ੍ਰਵਾਸੀਆਂ ਦਾ ਇੱਥੋਂ ਸਫਾਇਆ ਕੀਤਾ ਜਾਏ। ਤੁਸੀਂ ਸਾਡੀ ਗੱਲ ਨੂੰ ਘੁਮਾ ਕੇ ਦੂਜੇ ਬੰਨੇ ਪੇਸ਼ ਕਰਕੇ ਤੇ ਅਪਰਾਧੀ ਬਚਾਉਣੇ ਸ਼ੁਰੂ ਕਰ ਦਿੱਤੇ। 7 ਤਰੀਕ ਦਾ ਬੱਚਾ, 7 ਨੂੰ ਮਾਰਿਆ ਨਾ, 9 ਨੂੰ, 17 ਤਰੀਕ ਨੂੰ ਅਸੀਂ ਆਏ ਹਾਂ ਤੇ ਅਜੇ ਤੱਕ ਪੁਲਿਸ ਨੇ ਚਲਾਨ ਪੇਸ਼ ਨਹੀਂ ਸੀ ਕੀਤਾ। ਇੱਥੋਂ ਪਤਾ ਲੱਗ ਰਿਹਾ ਹੈ ਵੀ ਇਹ ਕੀ ਪੰਜਾਬ ਦੇ ਨਾਲ ਭਾਣਾ ਵਾਪਰ ਰਿਹਾ। ਇਹਦੋਂ ਪਹਿਲਾਂ ਦੋ ਬੱਚੇ ਇਹਨਾਂ ਕੁੰਬੜੇ ਪਿੰਡ ਮਾਰੇ, ਇੱਕ ਦੀ ਅੱਖ 'ਚ ਛੁਰਾ ਮਾਰ ਕੇ ਪਿੱਛੋਂ ਦੀ ਕੱਢਿਆ, ਇੱਕ ਦੀ ਵੱਖੀ ਪਾੜੀ, ਇੱਕ ਨਾਭੇ ਨਿਹੰਗ ਸਿੰਘ ਸੀ ਬੱਚਾ, ਉਹ ਬੋਲ ਨਹੀਂ ਸੀ ਸਕਦਾ, ਉਹਨੂੰ ਇਹਨਾਂ ਨੇ ਮਾਰਿਆ, ਉਹ ਵੀ ਕਤਲ ਕਰਕੇ ਯੂਪੀ ਤੋਂ ਪੰਜਾਬ ਆਇਆ ਹੋਇਆ ਸੀਗਾ। ਤੇ ਕੀ PunjabSarkar ਨੇ ਠੇਕਾ ਲੈ ਲਿਆ ਕਿ ਜਿੰਨੇ ਕ੍ਰਿਮੀਨਲ ਲੋਕ ਨੇ ਉਹ ਸਾਰੇ ਪ੍ਰਵਾਸੀ ਬਣਾ ਕੇ ਇੱਥੇ ਰੱਖਣੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਅਪੀਲ ਕਰਦੇ ਆਂ, ਜਾਣੂ ਕਰਾਉਂਦੇ ਆਂ ਕਿ ਪਿਛਲੇ ਦਿਨੀਂ 5 ਵਰ੍ਹਿਆਂ ਦਾ ਹਰਬੀਰ ਇੱਥੇ ਹੁਸ਼ਿਆਰਪੁਰ ਦੀਪਨਗਰ ਦੀ ਨਿਊ ਦੀਪਨਗਰ ਕਲੋਨੀ 'ਚ ਇਹ ਪਰਿਵਾਰ ਰਹਿ ਰਿਹਾ ਸੀਗਾ। ਇਹ ਬੱਚੀ ਤੇ ਉਹ ਭੈਣ ਭਰਾ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਂਦੇ ਆ। ਪ੍ਰਵਾਸ ਤੋਂ ਆਏ ਹੋਏ ਭਈਆ ਨਨਕ, ਕੀ ਸੀ ਉਹਦਾ ਨਾਂ? ਨਨਕ ਯਾਦਵ। ਉਹ ਪ੍ਰਵਾਸੀ ਮਜ਼ਦੂਰ ਬਣ ਕੇ ਅਪਰਾਧੀ ਜਿਹੜਾ ਪੰਜਾਬ 'ਚ ਆਇਆ ਸੀਗਾ, ਉਸਨੇ ਇਸ ਬੱਚੀ ਨੂੰ ਤੇ ਉਸ ਭਰਾ ਨੂੰ ਜਦੋਂ ਦੇਖਿਆ, ਇਹ ਬੱਚੀ ਤਾਂ ਘਰੇ ਆ ਗਈ, ਉਹ ਬੱਚਾ ਜਿਹੜਾ ਸੀ ਉਹਨੂੰ ਚੱਕ ਲਿਆ, ਅਗਵਾ ਕੀਤਾ, ਦੁਸ਼ਕਰਮ ਕੀਤਾ, ਬੜੀ ਦਰਿੰਦਗੀ ਦੇ ਨਾਲ ਉਹਦਾ ਕਤਲ ਕੀਤਾ। ਭੱਜ ਦੌੜ ਕੀਤੀ, ਰਾਤ 9 ਵਜੇ ਪ੍ਰਸ਼ਾਸਨ ਨੇ ਬੰਦਾ ਫੜਿਆ ਤੇ ਸਵੇਰੇ 11:30 ਵਜੇ ਇਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਬੱਚੇ ਦਾ ਕਤਲ ਕਰ ਦਿੱਤਾ ਗਿਆ, 5 ਵਰਿਆਂ ਦੇ ਹਰਬੀਰ ਦਾ, ਬੜੀ ਦਰਿੰਦਗੀ ਦੇ ਨਾਲ। ਤੇ ਜਦੋਂ ਦਰਿੰਦਗੀ ਦੇ ਨਾਲ ਬੱਚੇ ਦੇ ਕਤਲ ਹੁੰਦੇ ਨੇ ਤੇ ਫਿਰ ਦੁੱਖ ਕਿੰਨਾ ਕੁ ਹੁੰਦਾ ਹੈ, ਇਤਿਹਾਸ ਨੂੰ ਪੜ੍ਹ ਕੇ ਦੇਖੋ। ਨਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਬੜੇ ਘਮਸਾਨ ਹੋਏ, ਕੁਰਬਾਨੀਆਂ ਹੋਈਆਂ, ਪਰ ਜਦੋਂ ਸਾਹਿਬਜ਼ਾਦਿਆਂ ਦੀ ਖਬਰ ਆਈ ਮਹਾਰਾਜ, ਬੱਚੇ ਸਾਹਿਬਜ਼ਾਦੇ 5, 7 ਤੇ 9 ਸਾਲ ਦੇ ਬੜੀ ਦਰਿੰਦਗੀ ਨਾਲ ਉਹਨਾਂ ਨੂੰ ਤੜਫਾ ਤੜਫਾ ਕੇ, ਉਹਨਾਂ ਨੂੰ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਦੇ ਕਤਲ ਕੀਤੇ ਗਏ। ਤੇ ਸਤਿਗੁਰਾਂ ਨੇ ਉਸ ਵਕਤ ਆਖਿਆ ਸੀ, ਮੁਗਲ ਰਾਜ ਦੀ ਜੜ੍ਹ ਪੁੱਟੀ ਗਈ। ਕਿੰਨਾ ਕੁ ਦੁੱਖ ਹੁੰਦਾ ਹੈ। ਇਹ ਗੱਲ ਬਾਬਾ ਬੰਦਾ ਸਿੰਘ ਬਹਾਦਰ ਨੇ ਸੁਣੀ ਤੇ ਆਖਿਆ, ਜਿਹੜੀਆਂ ਅਦਾਲਤਾਂ, ਜਿਹੜੇ ਵਕੀਲ, ਜਿਹੜੇ ਜੱਜ, ਜਿਹੜੀਆਂ ਸਰਕਾਰਾਂ ਇਹਨਾਂ ਬੱਚਿਆਂ ਦਾ ਇਨਸਾਫ ਨਹੀਂ ਕਰ ਸਕੀਆਂ, ਹੁਣ ਉਹਨਾਂ ਤੋਂ ਹਟ ਕੇ ਮੈਂ ਇੱਕ ਰੱਬ ਦੀ ਅਦਾਲਤ ਲੈ ਕੇ ਤੁਰਾਂਗਾ। ਜਿੰਨਾ ਚਿਰ ਇਨਸਾਫ ਨਹੀਂ ਲੈ ਲੈਂਦਾ, ਬੰਦਾ ਸਿੰਘ ਬਹਾਦਰ ਘਰ ਨਹੀਂ ਬੈਠੇਗਾ। ਉਹਨੇ ਉਹਨਾਂ ਦਰਿੰਦਿਆਂ ਨੂੰ ਫੜ ਕੇ ਉਹਨਾਂ ਦੀ ਬੋਟੀ ਬੋਟੀ ਕਰਕੇ ਸਾਹਿਬਜ਼ਾਦਿਆਂ ਦਾ ਇਨਸਾਫ ਲਿਆ ਸੀ। ਤੇ ਅੱਜ ਚਾਹੀਦਾ ਸੀ ਸਰਕਾਰ ਵੱਖਰਾ ਕਮਿਸ਼ਨ ਬਿਠਾਉਂਦੀ ਔਰ ਤੁਰੰਤ ਉਸ ਕਰਿੰਦੇ ਨੂੰ ਫੜ ਕੇ 24 ਘੰਟਿਆਂ 'ਚ ਚੁਰਾਹੇ 'ਚ ਟੰਗ ਕੇ ਜਨਤਾ ਦੇ ਵਿੱਚ ਗੋਲੀ ਉਵੇਂ ਮਾਰਦੀ, ਜਿਵੇਂ ਪੰਜਾਬ ਦੇ ਪੁੱਤ ਕਦੇ ਪੰਜਾਬ ਪੁਲਿਸ ਨੇ ਉਹ ਮੁਕਾਬਲੇ ਬਣਾ ਕੇ ਮਾਰੇ ਸੀਗੇ, ਚਾਹੇ ਉਹ 84 'ਚ ਸੀ ਤੇ ਚਾਹੇ ਅੱਜ ਗੈਂਗਵਾਰ, ਉਹਨੂੰ ਗੈਂਗਸਟਰ ਕਹਿ ਕੇ ਉਹਦਾ ਮੁਕਾਬਲਾ ਬਣਾ ਕੇ ਉਹਦਾ ਕਾਊਂਟਰ ਕੀਤਾ ਜਾਂਦਾ ਹੈ। ਅੱਜ ਪੁਲਿਸ ਦੀ ਗੋਲੀ ਚੱਲਣੀ ਚਾਹੀਦੀ ਸੀਗੀ, ਅੱਜ ਨਹੀਂ ਚੱਲੀ ਇੱਥੇ। ਔਰ ਰਾਤ 9 ਵਜੇ ਦਾ ਕਰਿੰਦਾ ਫੜਿਆ, ਸਵੇਰੇ 11 ਵਜੇ ਇਸ ਪਰਿਵਾਰ ਨੂੰ ਤੁਸੀਂ ਦੱਸ ਰਹੇ ਹੋ। ਮੁੱਖ ਮੰਤਰੀ ਸਾਹਿਬ ਦਾ ਜਾ ਕੇ ਇਸ ਪਰਿਵਾਰ ਨੂੰ ਪੁੱਛਣਾ ਬਣਦਾ ਸੀ। ਅੱਜ ਮੁੱਖ ਮੰਤਰੀ ਇੱਥੇ ਚਾਹੀਦਾ ਸੀਗਾ। ਇਹ ਪੰਜਾਬ ਦਾ 5 ਵਰਿਆਂ ਦਾ ਬੱਚਾ ਦਰਿੰਦਿਆਂ ਨੇ ਮਾਰਤਾ, ਅਸੀਂ ਇਹਦੇ ਲਈ ਕਮਿਸ਼ਨ ਬਿਠਾਵਾਂਗੇ। ਇੱਥੇ ਤਾਂ ਮੁੱਖ ਮੰਤਰੀ ਸਾਹਿਬ ਨਹੀਂ ਆਏ। ਸ਼ਰਾਬ ਪੀ ਕੇ ਮਰ ਜਾਏ ਕੋਈ, 10 ਲੱਖ ਦਾ ਮੁਆਵਜ਼ਾ ਲੈ ਕੇ ਚਲੇ ਜਾਂਦੇ ਨੇ, ਇੱਥੇ ਮੁੱਖ ਮੰਤਰੀ ਸਾਹਿਬ ਨਹੀਂ ਆਏ। ਮੁੱਖ ਮੰਤਰੀ ਸਾਹਿਬ ਨੇ ਇਸ ਪਰਿਵਾਰ ਨਾਲ ਹਮਦਰਦੀ ਤਾਂ ਕੀ ਕਰਨੀ ਸੀ, ਉਲਟਾ ਬਿਆਨ ਦਿੱਤਾ, ਪ੍ਰਵਾਸੀਆਂ ਨੂੰ ਮੈਂ ਕੱਢ ਨਹੀਂ ਸਕਦਾ, ਕਾਨੂੰਨ ਹੀ ਹੈ ਨਹੀਂ। ਅਸੀਂ ਤੇਰੇ ਤੋਂ ਪ੍ਰਵਾਸੀ ਕੱਢਣ ਦੀ ਮੰਗ ਕਦੋਂ ਕੀਤੀ ਸੀ? ਅਸੀਂ ਤਾਂ ਕਿਹਾ ਸੀ ਜਿਹੜੇ ਪ੍ਰਵਾਸੀ ਅਪਰਾਧੀ ਪ੍ਰਵਾਸੀ ਬਣ ਕੇ ਆਏ ਹੋਏ ਨੇ, ਉਹਨਾਂ ਅਪਰਾਧੀ ਪ੍ਰਵਾਸੀਆਂ ਦਾ ਇੱਥੋਂ ਸਫਾਇਆ ਕੀਤਾ ਜਾਏ। ਤੁਸੀਂ ਸਾਡੀ ਗੱਲ ਨੂੰ ਘੁਮਾ ਕੇ ਦੂਜੇ ਬੰਨੇ ਪੇਸ਼ ਕਰਕੇ ਤੇ ਅਪਰਾਧੀ ਬਚਾਉਣੇ ਸ਼ੁਰੂ ਕਰ ਦਿੱਤੇ। ਫਿਰ 7 ਤਰੀਕ ਦਾ ਬੱਚਾ 7 ਨੂੰ ਮਾਰਿਆ ਨਾ, 9 ਨੂੰ। 17 ਤਰੀਕ ਨੂੰ ਅਸੀਂ ਆਏ ਆ ਤੇ ਅਜੇ ਤੱਕ ਪੁਲਿਸ ਨੇ ਚਲਾਨ ਪੇਸ਼ ਨਹੀਂ ਸੀ ਕੀਤਾ। ਇੱਥੋਂ ਪਤਾ ਲੱਗ ਰਿਹਾ ਹੈ ਵੀ ਇਹ ਕੀ ਪੰਜਾਬ ਦੇ ਨਾਲ ਭਾਣਾ ਵਾਪਰ ਰਿਹਾ। ਤੇ ਇਹ ਜਿਹੜੀ ਏਡੀ ਵੱਡੀ ਦਰਿੰਦਗੀ ਹੋਈ, ਪੰਜਾਬ ਸਰਕਾਰ ਨੂੰ ਅੱਜ ਵੀ ਅਸੀਂ ਕਹਿੰਦੇ ਆ ਕਿ 24 ਘੰਟਿਆਂ ਦੇ ਅੰਦਰ ਇਸ ਦੋਸ਼ੀ ਲਈ ਵੱਖਰੀ ਅਦਾਲਤ ਸਥਾਪਿਤ ਕਰਕੇ ਔਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਤੁਰੰਤ ਚੁਰਾਹੇ 'ਚ ਦਿੱਤੀ ਜਾਵੇ, ਤਾਂ ਕਿ ਕੋਈ ਵੀ ਪ੍ਰਵਾਸੀ ਅਪਰਾਧੀ ਇੱਥੇ ਆ ਕੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਾ ਕਰੇ। ਇਹਦੋਂ ਪਹਿਲਾਂ ਦੋ ਬੱਚੇ ਇਹਨਾਂ ਕੁੰਬੜੇ ਪਿੰਡ ਮਾਰੇ, ਇੱਕ ਦੀ ਅੱਖ 'ਚ ਛੁਰਾ ਮਾਰ ਕੇ ਪਿੱਛੋਂ ਦੀ ਕੱਢਿਆ, ਇੱਕ ਦੀ ਵੱਖੀ ਪਾੜੀ, ਇੱਕ ਨਾਭੇ ਨਿਹੰਗ ਸਿੰਘ ਸੀ ਬੱਚਾ, ਉਹ ਬੋਲ ਨਹੀਂ ਸੀ ਸਕਦਾ, ਉਹਨੂੰ ਇਹਨਾਂ ਨੇ ਮਾਰਿਆ, ਉਹ ਵੀ ਕਤਲ ਕਰਕੇ ਯੂਪੀ ਤੋਂ ਪੰਜਾਬ ਆਇਆ ਹੋਇਆ ਸੀਗਾ। ਤੇ ਕੀ PunjabSarkar ਨੇ ਠੇਕਾ ਲੈ ਲਿਆ ਕਿ ਜਿੰਨੇ ਕ੍ਰਿਮੀਨਲ ਲੋਕ ਨੇ ਉਹ ਸਾਰੇ ਪ੍ਰਵਾਸੀ ਬਣਾ ਕੇ ਇੱਥੇ ਰੱਖਣੇ ਆ? ਇਸ ਲਈ ਅੱਜ ਇਹਨਾਂ ਨੂੰ ਅਸੀਂ PunjabSarkar ਨੂੰ ਕਹਿੰਦੇ ਤੁਰੰਤ ਇਹਨਾਂ ਦਾ ਸਫਾਇਆ ਕਰੇ ਔਰ ਇਹਨਾਂ ਦੀ ਛਾਣਬੀਣ ਹੋਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਮਿੰਨੀ ਪਾਸਪੋਰਟ ਬਣਨ, ਉਹਦੇ ਤੋਂ ਬਿਨਾਂ ਇਹ ਪੰਜਾਬ 'ਚ ਨਾ ਰਹਿ ਸਕਣ। ਤੇ ਜਿਹੜੇ ਕਹਿੰਦੇ ਹੋ ਵੀ ਪੰਜਾਬ ਦੇ ਲੋਕ ਵੀ ਤੇ ਬਾਹਰ ਜਾਂਦੇ ਨੇ, ਪੰਜਾਬ ਦੇ ਲੋਕ 2 ਨੰਬਰ 'ਚ ਨਹੀਂ ਜਾਂਦੇ, 1 ਨੰਬਰ 'ਚ ਜਾਂਦੇ। ਪੰਜਾਬ ਦੇ ਲੋਕ ਪਾਸਪੋਰਟ ਲੈ ਕੇ ਜਾਂਦੇ ਨੇ, ਵੀਜ਼ਾ ਲਵਾ ਕੇ ਜਾਂਦੇ ਨੇ, ਇੱਥੇ ਵੀ ਡੀਸੀ ਨੂੰ ਦੱਸਦੇ ਨੇ, ਉੱਥੇ ਵੀ ਪ੍ਰਸ਼ਾਸਨ ਨੂੰ ਪਤਾ ਹੁੰਦਾ ਹੈ ਕਿਹੜਾ ਬੰਦਾ ਕਿਹੜੇ ਖਿੱਤੇ 'ਚੋਂ ਕਿੱਥੇ ਆ ਕੇ ਕਿਹੜਾ ਕੰਮ ਕਰ ਰਿਹਾ ਹੈ, ਕਿੰਨੇ ਪੈਸੇ ਲੈ ਰਿਹਾ ਹੈ। ਤੁਸੀਂ ਦੱਸੋ ਤੁਹਾਡੇ ਕੋਲ ਕੀ ਜਾਣਕਾਰੀ ਹੈ? ਇਸ ਲਈ ਪੁਲਿਸ ਪ੍ਰਸ਼ਾਸਨ ਜੇ ਇੱਥੇ ਕਾਰਵਾਈ ਨਹੀਂ ਕਰਦਾ, ਅਸੀਂ ਸਮਝਾਂਗੇ ਕਿ PunjabSarkar, police ਪ੍ਰਸ਼ਾਸਨ, ਲਾਅ ਐਂਡ ਆਰਡਰ ਦੀ ਇੱਥੇ ਕੋਈ ਸਾਡੇ ਵਾਸਤੇ ਵਿਵਸਥਾ ਨਹੀਂ। ਤੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਹੋਊਗਾ ਕਿ ਅੱਜ ਹਰਬੀਰ ਗਿਆ ਬੱਚਾ 5 ਵਰ੍ਹਿਆਂ ਦਾ, ਤੁਸੀਂ ਉਹਦੀਆਂ ਤਸਵੀਰਾਂ ਦੇਖੋਗੇ ਤੁਹਾਡੀ ਰੂਹ ਕੰਬ ਜਾਏਗੀ। ਇੰਨਾ ਗੰਦੇ ਕਿਸਮ ਨਾਲ ਉਸ ਬੱਚੇ ਨੂੰ ਮਾਰਿਆ ਯਾਰ। ਤੇ ਅੱਜ ਪੰਜਾਬ ਵਾਲਿਓ, ਜੇ ਤੁਸੀਂ ਅਜੇ ਵੀ ਲੜਦੇ ਰਹੇ, ਅਸੀਂ ਮੁਸਲਮਾਨ ਆ ਜੀ, ਅਸੀਂ ਸਿੱਖ ਆ ਜੀ, ਅਸੀਂ ਹਿੰਦੂ ਆ ਜੀ, ਅਸੀਂ ਈਸਾਈ ਆ ਜੀ, ਅਸੀਂ ਰਵਿਦਾਸੀਏ ਜੀ, ਅਸੀਂ ਬਾਲਮੀਕੀਏ ਜੀ, ਅਸੀਂ ਮਜ਼੍ਹਬੀ ਸਿੱਖ ਜੀ, ਤੁਹਾਡਾ ਕੱਖ ਨਹੀਂ ਜੇ ਬਚਣਾ। ਬਚਣਾ ਹੀ ਤਾਂ ਆ, ਹਾ ਦਾ ਨਾਰਾ ਮਾਰੋਗੇ ਇਹਨਾਂ ਬੱਚਿਆਂ ਦੀ ਖਾਤਰ। ਇੱਥੇ ਤੇ ਦੁਸ਼ਮਣ ਨੂੰ ਵੀ, ਉਹਦੇ ਬੱਚੇ ਵੀ ਗੁਰੂ ਸਾਹਿਬ ਕੋ ਕਦੇ ਔਰੰਗਜ਼ੇਬ ਦੇ ਆਏ ਸੀ ਤੇ ਮਹਾਰਾਜ ਜੀ ਨੇ ਰਾਜ ਦਿੱਤਾ। ਲੜਾਈ ਤੁਹਾਡੇ ਬਾਪ ਨਾਲ ਜਬਰ ਜ਼ੁਲਮ ਦੀ ਸੀ, ਤੁਹਾਡੇ ਨਾਲ ਸਾਡੀ ਕੋਈ ਵਿਰੋਧਤਾ ਨਹੀਂ। ਸ਼ੇਰੇ ਪੰਜਾਬ ਕੋ ਆਏ, ਉੱਥੇ ਵੀ ਉਹਨੇ ਬਖਸ਼ ਦਿੱਤੇ। ਇਹ ਤੇ ਬੱਚੇ ਹੀ ਆਪਣੇ ਸੀ। ਬਾਬਾ ਬੰਦਾ ਸਿੰਘ ਬਹਾਦਰ ਦਾ ਬੱਚਾ ਸਾਹਮਣੇ ਕਰਕੇ ਕਿਹਾ ਸੀਗਾ ਜਲਾਦ ਨੇ, ਆਪਣੇ ਬੱਚੇ ਦਾ ਦਿਲ ਕੱਢ। ਉਹ ਕਹਿੰਦੇ ਤੂੰ ਦੁਸ਼ਮਣ ਦਾ ਲੈ ਆਵੇਂ, ਮੈਂ ਤੇ ਉਹਦੇ ਬੱਚੇ ਦਾ ਦਿਲ ਨਾ ਕੱਢਾਂ, ਇਹ ਤੇ ਮੇਰਾ ਆਪਣਾ। ਅਸੀਂ ਉਹ ਲੋਕ ਹਾਂ। ਇਸ ਲਈ ਜੇ ਅੱਜ ਪੰਜਾਬ ਵਾਲਿਓ ਤੁਸੀਂ ਬੱਚਿਆਂ ਦਾ ਹਾ ਦਾ ਨਾਰਾ ਨਾ ਮਾਰਿਆ, ਜਿੱਦਣ ਤੁਹਾਡੇ ਮਰਨਗੇ ਨਾ, ਉਦੋਂ ਤੁਹਾਨੂੰ ਦੁੱਖ ਹੋਣਾ। ਜੋ ਅੱਜ ਇਹ ਨਾ ਕਿ ਉਹ ਇਹਨਾਂ ਦਾ ਹੈ, ਇਹ ਮਜ਼ਦੂਰ ਪਰਿਵਾਰ ਹੈ, ਇਹ ਗਰੀਬ ਨੇ, ਨਹੀਂ, ਇਹਨਾਂ ਵਿੱਚ ਵੀ ਰੱਬ ਦੀ ਜਾਨ ਹੈ, ਇਹਨਾਂ 'ਚ ਵੀ, ਇਹ ਵੀ ਮਨੁੱਖ ਨੇ। ਇਸ ਲਈ ਅੱਜ ਸਾਡਾ ਇਹਨਾਂ ਨਾਲ ਖੜਨਾ ਬਣਦਾ ਹੈ। ਤੇ ਜਿਹੜੇ ਲੋਕ ਮੂੰਹ ਪਾੜ ਪਾੜ ਕੇ ਕਹਿ ਰਹੇ ਨੇ ਤੇ ਪੁਲਿਸ ਕਹਿ ਰਹੀ ਹੈ ਪ੍ਰਵਾਸੀਆਂ ਨੂੰ ਕੋਈ ਹੱਥ ਲਾ ਕੇ ਵਿਖਾਏ, ਅਸੀਂ ਫਿਰ ਕਹਿੰਦੇ ਹਾਂ ਅਪਰਾਧੀਆਂ ਨੂੰ ਬਚਾ ਕੇ ਵਿਖਾਇਓ ਤੁਸੀਂ। ਤੁਸੀਂ ਪ੍ਰਵਾਸ ਦਾ ਮਖੌਟਾ ਪਾ ਕੇ ਅਪਰਾਧੀ ਬਚਾਉਣਾ ਚਾਹੁੰਦੇ ਹੋ। ਅਸੀਂ ਪ੍ਰਵਾਸ ਦੇ ਨਾਂ ਹੇਠ ਛੁਪੇ ਹੋਏ ਅਪਰਾਧੀ ਫੜ ਕੇ ਉਹਨਾਂ ਨੂੰ ਕਟਹਿਰੇ 'ਚ ਖੜ੍ਹਾ ਕਰਨਾ ਚਾਹੁੰਦੇ। ਇਸ ਲਈ ਆਓ ਸਾਰੇ ਇਸ ਪਰਿਵਾਰ ਦਾ ਸਾਥ ਦੇਈਏ। ਗੁਰੂ ਕਿਰਪਾ ਕਰੇ, ਜਦ ਤੱਕ ਇਨਸਾਫ ਲੈ ਨਹੀਂ ਲੈਂਦੇ, ਇਹ ਭੈਣ ਸਾਡੀ ਅਮਨਦੀਪ ਸਿੰਘ, ਇਹ ਖੜ੍ਹੇ ਰਹਿਣ। ਇਸ ਬੱਚੀ ਨੂੰ ਭਰਾ ਵੀ ਚਾਹੀਦਾ ਹੈ ਤੇ ਇਸ ਬੱਚੀ ਨੂੰ ਆਪਣੇ ਕਤਲ ਹੋਏ ਭਰਾ ਦਾ ਇਨਸਾਫ ਵੀ ਚਾਹੀਦਾ ਹੈ। ਇਸ ਮਾਂ ਨੂੰ ਇਨਸਾਫ ਚਾਹੀਦਾ ਹੈ। ਤੇ ਕਦੇ ਕਿਸੇ ਮਾਂ ਦੀ ਧੀ ਦੀ ਜਦੋਂ ਪੱਤ ਰੋਲ ਦਿੱਤੀ ਸੀ ਇੱਥੇ ਵਿਗੜਿਆਂ ਹੋਇਆਂ ਨੇ, ਉਹਨੇ ਚੁੰਨੀ ਸੁੱਟ ਕੇ ਕਿਹਾ ਸੀ, ਜੇ ਤੁਹਾਡੇ 'ਚ ਅਣਖ ਆ ਤੇ ਮੈਨੂੰ ਇਨਸਾਫ ਲੈ ਦਿਓ। ਅੱਜ ਇਹ ਭੈਣ ਵੀ ਸਾਨੂੰ ਕਹਿ ਰਹੀ ਆ, ਪੰਜਾਬ ਵਾਸੀਓ, ਤੁਹਾਡੇ 'ਚ ਅਣਖ ਹੈ ਤੇ ਮੇਰੇ 5 ਵਰ੍ਹਿਆਂ ਦੇ ਹਰਬੀਰ ਸਿੰਘ ਦਾ ਇਨਸਾਫ ਲੈ ਦਿਓ, ਤੇ ਜੇ ਨਹੀਂ ਤੇ ਮੈਂ ਸਮਝਾਂਗੀ ਪੰਜਾਬ ਵਿੱਚ ਸਿੱਖ ਜਾਂ ਪੰਜਾਬੀ ਨਹੀਂ, ਕੋਈ ਹੋਰ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਆ ਜੀ।